ਜਿਸ ਤਰ੍ਹਾਂ ਨਸ਼ਾ ਵੇਚਣ ਵਾਲਾ ਸਮਗਲਰ ਆਪਣੇ ਗ੍ਰਾਹਕ ਬਣਾਉਂਦਾ ਹੈ, ਪਹਿਲਾਂ ਉਹ ਕੀ ਕਰਦਾ ਹੁੰਦਾ ਹੈ, ਉਹ ਨਾ ਪਹਿਲਾਂ ਬੰਦੇ ਪੱਟਦਾ ਆ ਆਪਣੇ ਵੱਲੋਂ। ਮੰਨ ਲਓ ਕਿਸੇ ਨੇ ਕਿਸੇ ਨੂੰ ਫੀਮ ਤੇ ਲਾਉਣਾ ਆ, ਥੋੜ੍ਹੀ ਥੋੜ੍ਹੀ ਫੀਮ ਖਵਾਣੀ, ਇੱਕ ਦਿਨ ਖਵਾਤੀ, ਦੋ ਦਿਨ ਖਵਾਤੀ, ਫਿਰ ਤਿੰਨ ਦਿਨ, ਚਾਰ ਦਿਨ, ਪੰਜ ਦਿਨ, ਲਗਾਤਾਰ ਕੁਝ ਦਿਨ ਖਵਾਤੀ, ਹੈ ਨਾ। ਉਹ ਤੋਂ ਬਾਅਦ ਜਦੋਂ ਬੰਦੇ ਨੂੰ ਹੌਲੀ ਹੌਲੀ ਜੀ ਆਦਤ ਪੈ ਜਾਂਦੀ ਹੈ, ਸ਼ੌਂਕ ਜਿਹਾ ਪੈ ਜਾਂਦਾ ਹੈ ਨਾ, ਠੀਕ ਹੈ, ਫਿਰ ਉਹ ਬੰਦਾ ਆਪ ਮੁੱਲ ਦੀ ਉਸ ਬੰਦੇ ਤੋਂ ਲੈਣ ਲੱਗ ਜਾਂਦਾ। ਇਹੀ ਹਿਸਾਬ ਨਾ ਕੰਪਨੀਆਂ ਦਾ, ਆਪਾਂ ਕੋਈ ਵੀ ਕੰਪਨੀ ਲਾ ਲਓ, ਨੈਟਵਰਕਿੰਗ ਦੀ ਲਾ ਲਓ ਜਾਂ ਏਅਰਟੈਲ ਜਿਹੜੀ ਵੀ ਹੈਗੀ ਆ, ਆਈਡੀਆ ਹੋ ਗਿਆ, ਵੋਡਾਫੋਨ ਹੋ ਗਿਆ। ਮੇਰਾ ਮੇਨ ਮਕਸਦ ਅੱਜ ਇਸ ਵੀਡੀਓ ਨੂੰ ਬਣਾਉਣ ਦਾ ਇਹ ਆ ਕਿ ਕੋਈ ਸਮਾਂ ਹੁੰਦਾ ਸੀਗਾ ਜਦੋਂ ਅਸੀਂ ਬਾਹਰ ਦੁਕਾਨਾਂ ਤੋਂ ਰੀਚਾਰਜ ਕਰਾਈਦਾ ਸੀ, ਠੀਕ ਹੈ, ਦਸ ਰੁਪਏ ਦਾ ਰੀਚਾਰਜ ਕਰਾਓ ਜੀ, ਨੌ ਰੁਪਏ ਕੁਛ ਪੈਸੇ ਮਿਲਦੇ ਸੀ ਜਾਂ ਅੱਠ ਰੁਪਏ ਕੁਛ ਪੈਸੇ ਮਿਲਦੇ ਸੀਗੇ। ਉਹ ਤੋਂ ਬਾਅਦ ਜ਼ਮਾਨਾ ਆ ਗਿਆ ਜੀ, ਆਪਣਾ ਅੰਬਾਨੀ ਸਾਹਿਬ ਨੇ ਫ੍ਰੀ ਉਹ ਕਰਤਾ ਜੀ, ਚਲੋ ਕਾਲਿੰਗ ਹੀ ਫ੍ਰੀ ਕਰਤੀ, ਟੰਟਾ ਹੀ ਨਿਬੇੜਤਾ। ਨੈਟ ਮਹੀਨੇ ਦਾ ਲਓ ਜੀ, ਡੇਲੀ ਦਾ ਇੱਕ ਜੀ ਬੀ ਫ੍ਰੀ ਕਰਤਾ, ਦੋ ਜੀ ਬੀ ਫ੍ਰੀ ਕਰਤਾ। ਕੀ ਕੀਤਾ, ਜਦੋਂ ਪੈਸੇ ਜਿਹੜੇ ਹੈ ਪਟਣੇ ਸੀ, ਪੈਸੇ ਜਦੋਂ ਚੇਂਜ ਹੋਣੇ ਸੀਗੇ, ਨੋਟਾਂ ਦਾ ਰੂਪ ਜਦੋਂ ਚੇਂਜ ਹੋਣਾ ਸੀਗਾ, ਉਸ ਤੋਂ ਪਹਿਲਾਂ ਅੰਬਾਨੀ ਸਾਹਿਬ ਨੇ ਸਾਰਾ ਕੁਝ ਫ੍ਰੀ ਕਰਤਾ, ਠੀਕ ਹੈ ਜੀ। ਫਿਰ ਉਸੇ ਫ੍ਰੀ ਤੋਂ ਬਾਅਦ ਜਦੋਂ ਨੋਟ ਚੇਂਜ ਹੋ ਗਏ, ਠੀਕ ਹੈ, ਫਿਰ ਉਸੇ ਫ੍ਰੀ ਦੇ ਪੈਸੇ ਹੁਣ ਦੇਣੇ ਪੈਂਦੇ ਆ ਮਹੀਨੇ ਦਾ। ਮੰਨ ਲਓ ਜੇ ਤੁਸੀਂ ਐਵਰੀਡੇ ਦਾ ਰੀਚਾਰਜ ਕਰਨਾ, ਇੱਕ ਜੀ ਬੀ ਦਾ ਤੁਹਾਨੂੰ ਡਾਟਾ ਚਾਹੀਦਾ, ਤਾਂ ਕਮ ਸੇ ਕਮ ਢਾਈ ਸੌ ਤਿੰਨ ਸੌ ਰੁਪਏ ਦਾ, ਮੰਨ ਲਓ ਤੁਹਾਡਾ ਕੋਈ ਏਅਰਟੈਲ ਦਾ ਨਾ, ਤਾਂ ਢਾਈ ਸੌ ਤਿੰਨ ਸੌ ਰੁਪਏ ਦਾ ਰੀਚਾਰਜ ਹੁੰਦਾ ਹੀ ਆ ਜੇ ਇੱਕ ਜੀ ਬੀ ਦਾ ਤੁਹਾਨੂੰ ਡੇਲੀ ਦਾ ਡਾਟਾ ਚਾਹੀਦਾ। ਚਲੋ ਇਹ ਮੇਰਾ ਮੈਟਰ ਇਹ ਨਹੀਂ, ਮੈਟਰ ਇਹ ਆ ਕਿ ਜਿੱਦਾਂ ਜਿਹੜੀਆਂ ਕੰਪਨੀਆਂ ਆ, ਪੇਟੀਐਮ ਲਾ ਲਓ, ਗੂਗਲ ਪੇ ਲਾ ਲਓ, ਇੱਕ ਸਮਾਂ ਸੀਗਾ ਜਦੋਂ ਇਹ ਸਾਨੂੰ ਰੀਚਾਰਜ ਕਰਨ ਤੇ ਕੈਸ਼ਬੈਕ ਦਿੰਦੀਆਂ ਸੀਗੀਆਂ, ਪੈਸੇ ਦਿੰਦੇ ਸੀਗੇ, ਪੈਸੇ ਕਈਆਂ ਨੂੰ ਆ ਜਾਂਦੇ ਸੀਗੇ, ਕਈਆਂ ਨੂੰ ਪੰਜ ਰੁਪਏ ਆ ਗਏ, ਕਈਆਂ ਨੂੰ ਦਸ ਰੁਪਏ ਆ ਗਏ। ਪਰ ਹੁਣ ਕੀ ਹੋ ਰਿਹਾ, ਕੁਝ ਕੁ ਮਹੀਨਿਆਂ ਤੋਂ ਇਹ ਕੀ ਕਰਨ ਲੱਗੇ ਆ, ਅੱਜ ਮੈਂ ਬੜੇ ਗੌਰ ਦੇ ਨਾਲ ਇਹ ਚੀਜ਼ ਨੋਟਿਸ ਕੀਤੀ ਹੈ। ਮੈਂ ਇੱਕ ਰੀਚਾਰਜ ਕੀਤਾ ਆਪਣਾ ਏਅਰਟੈਲ ਦਾ ਦੋ ਸੌ ਨੜਿਨਵੇਂ ਰੁਪਏ ਦਾ, ਠੀਕ ਹੈ। ਮੈਂ ਇਹ ਮੇਰਾ ਡਾਟਾ ਆ, ਮੈਂ ਸੌਰੀ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਕਿਉਂਕਿ ਪਰਸਨਲ ਨੰਬਰ ਆ, ਹੈ ਨਾ। ਦੋ ਸੌ ਨੜਿਨਵੇਂ ਰੁਪਏ ਦਾ ਰੀਚਾਰਜ ਕੀਤਾ ਹੈ, ਦੋ ਸੌ ਨੜਿਨਵੇਂ ਰੁਪਏ ਜਿਹੜੇ ਹੈ, ਅੱਗੇ ਕੀ ਲਿਖਿਆ ਦੇਖੋ, ਮੋਬਾਈਲ ਰੀਚਾਰਜ ਸਕਸੈਸਫੁਲ ਅਠਾਰਾਂ ਅਪ੍ਰੈਲ ਸੱਤ ਵੱਜ ਕੇ ਚਾਰ ਪੀ ਐਮ, ਠੀਕ ਹੈ, Airtel this number rupees two nine nine, note plan benefits added successfully to can you can dial star one two one hash to check recharge benefits। ਮਤਲਬ ਕਿ ਜੋ ਵੀ ਰੀਚਾਰਜ ਦੇ ਬੈਨੀਫਿਟਸ ਹੈ ਉਹ ਤੁਹਾਡੇ ਤੁਹਾਨੂੰ ਮਿਲ ਕੇ, ਚੈੱਕ ਕਰਨ ਦੇ ਲਈ ਤੁਸੀਂ star one two one hash dial ਕਰ ਸਕਦੇ ਹੋ, ਡਿਫਰੈਂਟ ਮੈਟਰ। ਪਰ ਰੀਚਾਰਜ ਦਾ ਜਿਹੜਾ ਪੈਸਾ ਕੰਪਨੀ ਏਅਰਟੈਲ ਲੈ ਰਹੀ ਹੈ, ਏਅਰਟੈਲ ਜਿਹੜੀ ਲੈ ਰਹੀ ਹੈ ਦੋ ਸੌ ਨੜਿਨਵੇਂ ਰੁਪਏ, ਪਰ ਮੇਰੇ ਖਾਤੇ ਚੋਂ ਕਿੰਨੇ ਕੱਟੇ ਗਏ ਆ? ਤਿੰਨ ਸੌ ਇੱਕ ਰੁਪਏ। ਸਮਝੇ ਜੀ? ਇੱਕ ਮਹੀਨੇ ਦਾ ਰੀਚਾਰਜ ਹੈ ਮੇਰਾ ਉਹ ਵਾਲਾ ਜਿਹੜਾ ਮੈਂ ਕੀਤਾ ਆ, ਠੀਕ ਹੈ। ਦੋ ਸੌ ਨੜਿਨਵੇਂ ਰੁਪਏ ਏਟੀਐਮ ਨੇ, ਇਹਨਾਂ ਨੇ ਏਅਰਟੈਲ ਵਾਲਿਆਂ ਨੇ ਲੈ ਲਏ ਤੇ ਇੱਕ ਰੁਪਿਆ ਨਹੀਂ, ਦੋ ਰੁਪਏ, ਦੋ ਰੁਪਏ ਮੇਰੇ ਲੈ ਲਏ ਇਹਨੇ ਪੇਟੀਐਮ ਨੇ, ਜਿਹਦੇ ਥਰੂ ਮੈਂ ਰੀਚਾਰਜ ਕੀਤਾ। ਹੁਣ ਤੁਸੀਂ ਬਾਈ ਜੀ ਹਿਸਾਬ ਲਾ ਲਓ ਕਿ ਦੋ ਰੁਪਏ ਮੇਰੇ ਇੱਕ ਰੀਚਾਰਜ ਦੇ ਇੱਕ ਮਹੀਨੇ ਦੇ ਪੇਟੀਐਮ ਲੈ ਗਿਆ। ਕਿਸੇ ਟਾਈਮ ਪੇਟੀਐਮ ਮੈਨੂੰ ਪੈਸੇ ਦਿੰਦਾ ਸੀਗਾ, ਕੈਸ਼ਬੈਕ ਦਿੰਦਾ ਸੀ, ਲਾਲਚ ਦਿੰਦਾ ਸੀਗਾ ਕਿ ਮੇਰੇ ਥਰੂ ਰੀਚਾਰਜ ਕਰ, ਮੈਂ ਤੈਨੂੰ ਕੈਸ਼ਬੈਕ ਦਵਾਂਗਾ। ਜਦੋਂ ਮੈਂ ਉਹ ਕੈਸ਼ਬੈਕ ਦੇ ਲਾਲਚਾਂ ਦੇ ਵਿੱਚ ਉਹਦੇ ਥਰੂ ਰੀਚਾਰਜ ਕਰਨ ਲੱਗ ਗਿਆ, ਠੀਕ ਹੈ, ਹੁਣ ਮੈਂ ਪੱਕਾ ਉਹਦਾ ਆਦੀ ਹੋ ਗਿਆ ਤੇ ਹੁਣ ਉਹ ਮੇਰੇ ਤੋਂ ਪੈਸੇ ਲੈਣ ਲੱਗ ਗਿਆ। ਹੁਣ ਤੁਸੀਂ ਇੱਕ ਹਿਸਾਬ ਲਾਓ ਕਿ ਦੋ ਰੁਪਏ ਇੱਕ ਮਹੀਨੇ ਦੇ ਰੀਚਾਰਜ ਪਿੱਛੇ, ਦੋ ਸੌ ਨੜਿਨਵੇਂ ਵਾਲਾ ਜਿਹੜਾ ਮੈਂ ਮੰਨ ਲਓ ਰੀਚਾਰਜ ਕੀਤਾ ਹੈ, ਹਨਾ, ਉਹਦੇ ਪਿੱਛੇ ਪੇਟੀਐਮ ਨੇ ਦੋ ਰੁਪਏ ਲੈ ਲਏ। ਇੱਕ ਸਾਲ ਦੇ ਕਿੰਨੇ ਹੋ ਗਏ? ਚੌਵੀ ਰੁਪਏ, ਚੌਵੀ ਰੁਪਏ, ਠੀਕ ਹੈ ਜੀ। ਬਾਰਾਂ ਮਹੀਨੇ ਹੁੰਦੇ ਆ, ਇੱਕ ਸਾਲ ਦੇ ਹੋ ਗਏ ਚੌਵੀ ਰੁਪਈਏ। ਤੇ ਹੁਣ ਜੇ ਆਪਾਂ ਅਪਰੋਕਸ ਐਸਟੀਮੇਟ ਲਾ ਲਈਏ, ਆ ਦੇਖੋ ਮੈਂ ਤੁਹਾਡੇ ਸਾਹਮਣੇ ਗੂਗਲ ਕਰ ਲੈਣਾ, ਆਪਣੇ ਭਾਰਤ ਦੇਸ਼ ਦੀ ਜਿਹੜੀ ਉਹ ਹੈਗੀ ਆ ਆਬਾਦੀ, ਐਗਜ਼ੈਕਟ ਪੋਪੂਲੇਸ਼ਨ ਕਿੰਨੀ ਹੈ ਇਸ ਟਾਈਮ? Let me check, ਇੱਕ ਮਿੰਟ ਦਿਓ। ਕਿੰਨੀ ਜਿਹੜੀ ਇਸ ਟਾਈਮ ਐਗਜ਼ੈਕਟ ਪੋਪੂਲੇਸ਼ਨ ਹੈ ਭਾਰਤ ਦੇਸ਼ ਦੀ, exact P O P U L population of India today. ਇਹ ਜਿਹੜੀ ਪੋਪੂਲੇਸ਼ਨ ਹੈਗੀ ਹੈ one tens hundred thousand ten thousand lakh ten lakh crore ten crore ਇੱਕ ਸੌ ਤਰਤਾਲੀ ਕਰੋੜ ਸਮਥਿੰਗ ਮੇਰੇ ਖਿਆਲ ਨਾਲ, ਹਾਂ ਇੰਨਾ ਕੀ ਬਣਦਾ, ਇੱਕ ਸੌ ਤਰਤਾਲੀ ਕਰੋੜ ਸਮਥਿੰਗ ਜਿਹੜੀ ਪੋਪੂਲੇਸ਼ਨ ਬਣਦੀ ਹੈ ਇੰਡੀਆ ਦੀ, ਇੱਕ ਸੌ ਇੱਕ ਸੌ ਤਰਤਾਲੀ ਕਰੋੜ ਨੱਬੇ ਲੱਖ ਤਰਾਨਵੇਂ ਹਜ਼ਾਰ ਅੱਠ ਸੌ ਚੁਤਾਲੀ ਐਜ਼ ਆਫ ਥਰਸਡੇ ਅਪ੍ਰੈਲ, ਮਤਲਬ ਥਰਸਡੇ ਦੀ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਇਹ ਦੇਖ ਲੈਂਦੇ ਹਾਂ ਕਿ ਏਅਰਟੈਲ ਦੇ ਯੂਜ਼ਰ ਕਿੰਨੇ ਆ, ਏਅਰਟੈਲ ਕੰਪਨੀ ਨੂੰ ਯੂਜ਼ ਕਰਨ ਵਾਲੇ, how many users of Airtel in India. ਤਿੰਨ ਸੌ ਚੁਹੱਤਰ million. Airtel active user base dropped to three seventy-four point nine six million in October. ਅੱਛਾ, ਇਹ ਦੋ ਹਜ਼ਾਰ ਤੇਈ ਦਾ।
ਦੋ ਹਜ਼ਾਰ ਚੌਵੀ ਦੇ Airtel users ਦੇਖਦੇ ਹਾਂ ਆਪਾਂ ਕਿੰਨੇ ਹੈ। A I R T L. In February twenty twenty-four, Bharti Airtel outpaced Reliance Jio in adding active mobile user, with Airtel gaining one point five one million. Uh, ਇੱਕ ਪੁਆਇੰਟ ਇਕਵੰਜਾ ਮਿਲੀਅਨ ਮਤਲਬ ਦਸ ਲੱਖ, ਇਕਵੰਜਾ ਨਹੀਂ, ਇਹ ਨਹੀਂ, ਇਹ ਨਹੀਂ। User while Jio added one, Vodafone Idea lost, Jio rose to. ਯਾਰ ਚਲੋ ਆਪਾਂ ਉੱਕਾ ਪੁੱਕਾ ਹਿਸਾਬ ਲਾ ਲੈਂਦੇ ਹਾਂ। ਦੇਖੋ, ਸੌ ਕਰੋੜ, ਇੱਕ ਸੌ ਤਰਤਾਲੀ ਕਰੋੜ ਦੀ ਜੇ ਆਬਾਦੀ ਆ, ਇੱਕ ਸੌ ਤਰਤਾਲੀ ਕਰੋੜ ਦੀ ਜੇ ਆਬਾਦੀ ਆ ਇੰਡੀਆ ਦੇ ਵਿੱਚ, ਤਾਂ ਉਹਦੇ ਵਿੱਚੋਂ ਤਕਰੀਬਨ ਤਕਰੀਬਨ ਚਾਰ ਕੰਪਨੀਆਂ, ਮੇਨ ਕੰਪਨੀਆਂ ਆਪਾਂ ਲਾ ਲਈਏ, ਪੰਜਾਹ, ਪੰਜਾਹ ਨਹੀਂ, ਪੰਜ ਸੌ ਨਹੀਂ, ਇੱਕ ਸੌ ਤਰਤਾਲੀ ਨਾ, ਪੰਜਾਹ ਕੁ ਕਰੋੜ ਜਿਹੜਾ ਬੰਦਾ, ਪੰਜਾਹ ਕੁ ਕਰੋੜ ਬੰਦਾ ਜਿਹੜਾ ਏਅਰਟੈਲ ਯੂਜ਼ ਕਰਦਾ ਹੋਊਗਾ, ਜੇ ਇੱਕ ਸੌ ਤਰਤਾਲੀ ਕਰੋੜ ਦੀ ਆਬਾਦੀ ਆ, ਇੱਕ ਸੌ ਤਰਤਾਲੀ ਕਰੋੜ ਦੀ ਆਬਾਦੀ ਆ, ਪੰਜਾਹ ਕੁ ਕਰੋੜ, ਮੈਂ ਫਿਰ ਵੀ ਸ਼ਾਇਦ ਘੱਟ ਲਾ ਰਿਹਾ, ਪੰਜਾਹ ਕੁ ਕਰੋੜ ਬੰਦਾ ਜਿਹੜਾ ਏਅਰਟੈਲ ਨੂੰ ਯੂਜ਼ ਕਰਦਾ ਹੋਊਗਾ। ਹੁਣ ਇਹ ਦੇਖ ਲਓ ਕਿ ਮੈਂ ਕੈਲਕੂਲੇਸ਼ਨ ਕਰਨ ਦੇ ਵਿੱਚ ਵੀ ਬੜਾ ਉਹ ਹੋਇਆ ਪਿਆ, ਕਨਫਿਊਜ਼ ਹੋਇਆ ਪਿਆ। ਮੰਨ ਲਓ ਕਿ ਜੇ ਬਾਈ ਜੀ ਮੈਂ ਇੱਕ ਸਾਲ ਦੇ ਚੌਵੀ ਰੁਪਏ ਕਟਾ ਰਿਹਾ ਹਨਾ, ਤੇ ਉਹ ਪੰਜਾਹ ਕਰੋੜ ਬੰਦਾ ਵੀ ਤਾਂ ਰੀਚਾਰਜ ਕਰਦਾ ਹੀ ਆ ਮਹੀਨੇ ਦਾ। ਹੁਣ ਤੁਸੀਂ ਹਿਸਾਬ ਲਾਓ ਵੀ ਉਹ ਪੰਜਾਹ ਕਰੋੜ ਬੰਦਾ ਵੀ ਚੌਵੀ ਰੁਪਏ ਇੱਕ ਸਾਲ ਦੇ ਤਾਂ ਕਟਾ ਰਿਹਾ ਪੇਟੀਐਮ ਨੂੰ। ਕਿਸੇ ਟਾਈਮ ਸੋਚਦੇ ਹੁੰਦੇ ਸੀ ਕਿ ਯਾਰ ਪੇਟੀਐਮ ਨੂੰ ਪੈਸਾ ਕਿੱਥੋਂ ਆਉਂਦਾ ਹੈ? ਪੇਟੀਐਮ ਨੂੰ ਐਡਵਰਟਾਈਜ਼ਮੈਂਟ ਦਾ ਪੈਸਾ ਆਉਂਦਾ ਹੈ। ਪੇਟੀਐਮ ਪਹਿਲਾਂ ਪਹਿਲਾਂ ਤਾਂ ਪੇਟੀਐਮ ਕੁਝ ਨਹੀਂ ਕਰਦਾ ਹੁੰਦਾ ਸੀਗਾ, ਹੁਣ ਪੇਟੀਐਮ ਵਰਗੀਆਂ ਕੰਪਨੀਆਂ ਰੀਚਾਰਜ ਤੇ ਵੀ ਪੈਸੇ ਲੈਣ ਲੱਗ ਗਈਆਂ। ਜੇ ਮੈਂ ਕੈਲਕੂਲੇਸ਼ਨ ਕਰਨ ਦੀ ਕੋਸ਼ਿਸ਼ ਕਰਾਂ ਤੇ ਕਿੰਨਾ ਹੋ ਗਿਆ ਇਹਦੇ ਹਿਸਾਬ ਨਾਲ? ਕੀ ਕਰ ਰਹੇ ਆ? ਸੱਤ ਸੌ ਵੀਹ ਇੰਟੂ ਬਾਰਾਂ ਮਤਲਬ
ਮਤਲਬ ਚੌਵੀ ਰੁਪਏ, ਮਤਲਬ ਕਿ ਰਿਚਾਰਜ ਕਰਾਉਂਦੇ ਆ, ਕੱਟਦੇ ਆ।
ਹਾਂ, ਚੌਵੀ ਦਾ ਰੀਚਾਰਜ।
ਤੇ ਨਾ ਉਹ ਨਹੀਂ, ਜਿਹੜਾ ਤੂੰ ਕਿਹਾ ਸੀ ਗੂਗਲ ਤੇ ਕੀ ਕਰਨਾ, ਪੇਟੀਐਮ ਕੱਟਦੇ।
ਨਹੀਂ ਜੀ, ਆਪਾਂ ਇੱਕ ਕੈਲਕੂਲੇਸ਼ਨ ਕਰਨੀ ਹੈ, ਕੈਲਕੂਲੇਸ਼ਨ ਥੋੜੀ ਜਿਹੀ ਹਾਰਡ ਹੈ, ਆਪਣਾ ਬਾਈ ਹੱਥ ਟਾਈਟ ਹੀ ਰਿਹਾ ਮੈਥ ਦੇ ਵਿੱਚ। ਦੇਖੋ ਜੀ, ਪੰਜਾਹ ਕਰੋੜ ਦੀ ਅਗਰ ਆਪਾਂ ਆਬਾਦੀ ਲਾਈਏ, ਪੰਜਾਹ ਕਰੋੜ ਦੀ ਆਬਾਦੀ ਹੈ, ਇੱਕ tens, hundred thousand, ten thousand, lakh, ten lakh, crore, ten crore. ਆਹ ਦੇਖੋ ਪੰਜਾਹ ਕਰੋੜ, ਪੰਜਾਹ ਕਰੋੜ ਇੰਟੂ ਚੌਵੀ, ਜਾਂ ਆਪਾਂ ਉਲਟਾ ਕਰਦੇ ਹਾਂ ਇਹਦਾ, ਠੀਕ ਹੈ, ਚੌਵੀ ਰੁਪਏ into one tens, hundred thousand, ten thousand, lakh, ten lakh, crore, ten crore. ਚੌਵੀ ਚੌਵੀ ਰੁਪਏ ਪੰਜਾਹ ਕਰੋੜ ਬੰਦਾ, ਮਤਲਬ ਹਰ ਪੰਜਾਹ ਉਹ ਏਅਰਟੈਲ ਦੇ ਅਕੋਰਡਿੰਗਲੀ ਜਿੱਦਾਂ ਮੇਰੇ ਚੌਵੀ ਰੁਪਏ ਸਾਲ ਦੇ ਕੱਟੇ ਜਾਂਦੇ ਆ, ਤੇ ਪੰਜਾਹ ਕਰੋੜ ਬੰਦੇ ਦੇ ਜੇ ਚੌਵੀ ਰੁਪਏ ਇੱਕ ਸਾਲ ਦੇ ਕੱਟੇ ਜਾਂਦੇ ਆ, ਤਾਂ Paytm ਨੂੰ ਕਿੰਨਾ ਮੁਨਾਫਾ ਆ? ਦੇਖਿਓ, one tens, hundred thousand, ten thousand, lakh, ten lakh, crore, ten crore, ਮਤਲਬ ਸੌ ਕਰੋੜ ਤੋਂ ਵੀ ਉੱਪਰ ਅਰਬ ਤੇ ਦਸ ਅਰਬ, ਬਾਈ ਜੀ ਬਾਰਾਂ ਅਰਬ, ਬਾਰਾਂ ਅਰਬ ਹੀ ਬਣ ਗਿਆ। ਮੈਂ ਮੈਂ ਤਾਂ ਖੱਜਲ ਹੋ ਗਿਆ, ਮੈਂ ਖੱਜਲ ਖਵਾਰ ਹੋ ਗਿਆ। ਆ ਇੰਨੀਆਂ ਜ਼ੀਰੋਆਂ, ਕਿੰਨੀਆਂ ਜ਼ੀਰੋਆਂ ਲੱਗ ਗਈਆਂ? ਇੱਕ ਮਿੰਟ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਜ਼ੀਰੋਆਂ ਨਹੀਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਜ਼ੀਰੋਆਂ ਤੇ ਅੱਗੇ ਬਾਰਾਂ, ਦੋ ਡਿਜਿਟ ਹੋਰ, ਬਾਰਾਂ ਦੇ ਪਿੱਛੇ ਨੌ ਜ਼ੀਰੋਆਂ ਲਾ ਕੇ ਜਿੰਨੇ ਪੈਸੇ ਬਣ ਗਏ, ਇੰਨੇ ਪੈਸੇ ਏਅਰਟੈਲ ਅਪਰੋਕਸੀਮੇਟਲੀ ਕਮਾ ਰਿਹਾ ਵਾ, ਸੌਰੀ ਏਅਰਟੈਲ ਮਾਫ ਕਰਨਾ, Paytm ਕਮਾ ਰਿਹਾ ਉੱਕਾ ਪੁੱਕਾ ਇੱਕ ਸਾਲ ਦਾ ਆਪਣੇ ਹਰ ਏਅਰਟੈਲ ਦੇ ਕਸਟਮਰ ਤੋਂ। ਮੈਂ ਸਿਰਫ ਪੰਜਾਹ ਕਰੋੜ ਕਸਟਮਰ ਕਹਿ ਰਿਹਾ, ਏਅਰਟੈਲ ਦਾ ਹੋਊਗਾ ਪਰ ਵੱਧ ਹੋਊਗਾ। ਇਹ ਹੈ ਕੰਪਨੀਆਂ ਦੀ ਸਟ੍ਰੈਟਜੀ ਕਿ ਕੰਪਨੀਆਂ ਕਿਸ ਤਰ੍ਹਾਂ ਚੱਲਦੀਆਂ ਨੇ। ਪਹਿਲਾਂ ਫ੍ਰੀ ਦੇ ਟੰਟੇ ਦੇਣੇ, ਫ੍ਰੀ ਚ ਆ ਜਾਓ ਜੀ, ਇੱਕ ਮਹੀਨੇ ਦਾ ਡਾਟਾ ਫ੍ਰੀ, ਆ ਜਾਓ ਜੀ, ਇੱਕ ਮਹੀਨੇ ਦਾ ਇਹ ਫ੍ਰੀ, ਇੱਕ ਮਹੀਨੇ ਦਾ ਉਹ ਫ੍ਰੀ। ਉਸ ਤੋਂ ਬਾਅਦ ਇੱਕ ਇੱਕ ਰੁਪਿਆ, ਦੋ ਦੋ ਰੁਪਿਆ ਕਰਕੇ ਵੀ ਜਦੋਂ ਇਹ ਬੰਦੇ ਗੇਨ ਕਰਕੇ ਪੈਸੇ ਲੈਣ ਲੱਗ ਜਾਂਦੇ ਆ, ਠੀਕ ਹੈ। ਹੁਣ ਗੱਲ ਸੋਚਣ ਵਾਲੀ ਹੈ ਵੀ ਇੱਕ ਬੰਦੇ ਦੇ ਚੌਵੀ ਰੁਪਏ ਕੱਟਦੇ ਆ ਸਾਲ ਦੇ, ਇੱਕ ਬੰਦੇ ਦੇ ਚੌਵੀ ਰੁਪਏ ਕੱਟਦੇ ਆ, ਪਰ ਪੰਜਾਹ ਕਰੋੜ ਦੇ ਦੇਖੋ ਨਾ ਬਾਰਾਂ ਅਰਬ ਹੋ ਗਏ ਵੀਰੇ। ਮੇਰੇ ਹਲੇ ਵੀ ਕੈਲਕੂਲੇਸ਼ਨ 'ਚ ਹੋ ਸਕਦਾ ਗਲਤੀ ਹੋਵੇ, ਮਾਫ ਕਰਿਓ ਜੇ ਮੇਰੀ ਗਲਤੀ ਹੋਵੇ, ਕਮੈਂਟਾਂ 'ਚ ਗਾਲਾਂ ਗੂਲਾਂ ਨਾ ਕੱਢਿਓ, ਕੱਢਣੀਆਂ ਕੱਢ ਵੀ ਲਿਓ, ਮਰਜ਼ੀ ਆ ਭਾਈ ਤੁਹਾਡੀ। ਇਹ ਇਹ ਜਿਹੜੀ ਬੰਦੇ ਦੀ ਸੂਝਵਾਨ ਕਿੰਨਾ ਕੁ ਹੈ ਉਹ ਦਰਸਾਉਂਦਾ ਜਿਹੜਾ ਬੰਦਾ ਗਾਲਾਂ ਕੱਢਦਾ ਹੁੰਦਾ, ਠੀਕ ਹੈ। ਇੱਕ ਇਹ ਵੀਡੀਓ ਦਾ ਬੇਸ ਕੀ ਸੀਗਾ? ਬੇਸ ਇਹੀ ਸੀਗਾ ਕਿ ਕੰਪਨੀਜ਼ ਕਿਸ ਹਿਸਾਬ ਦੇ ਨਾਲ ਆਪਣਾ ਜਾਲ ਵਿਛਾਉਂਦੀਆਂ ਨੇ, ਪੈਸੇ ਕਮਾਉਂਦੀਆਂ ਨੇ। ਸੋ ਭਾਈ ਆਪਾਂ ਵੀ ਥੋੜ੍ਹਾ ਜਿਹਾ ਜਿਹੜਾ ਮਾਈਂਡ ਇੱਦਾਂ ਦਾ ਚਲਾ ਕੇ ਕੋਈ ਬਿਜ਼ਨਸ ਸੈਟਅਪ ਕਰਿਆ ਕਰੀਏ, ਹੈ ਨਾ, ਤੇ ਸੋਚਿਆ ਕਰੀਏ ਇਹਨਾਂ ਚੀਜ਼ਾਂ ਬਾਰੇ ਵੀ, ਇਕੋਨਮੀ ਬਾਰੇ ਵੀ ਸੋਚਿਆ ਕਰੀਏ, ਦੇਖਿਆ ਕਰੀਏ ਵੀ ਕੰਪਨੀਜ਼ ਕੀ ਕਰ ਰਹੀਆਂ ਨੇ, ਇਕੋਨਮੀ 'ਚ ਕੀ ਹੋ ਰਿਹਾ, ਇੱਧਰ ਉੱਧਰ ਕੀ ਹੋ ਰਿਹਾ, ਕਿਉਂਕਿ ਆਪਾਂ ਵੀ ਆਪਣੀ ਲਾਈਫ ਜੀਣੀ ਹੈ, ਗਰੋ ਕਰਨੀ ਹੈ ਯਾਰ, ਹੈ ਨਾ। ਕੱਲ੍ਹ ਨੂੰ ਕਿਸੇ ਨੇ ਕੀ ਪਤਾ ਕਿਸੇ ਨੇ ਵੱਡਾ ਐਮਪਾਇਰ ਖੜ੍ਹਾ ਕਰ ਲੈਣਾ, ਗ੍ਰੈਂਡ ਐਮਪਾਇਰ ਖੜ੍ਹਾ ਕਰ ਲੈਣਾ, ਕਿਨੇ ਬਿਲੀਅਨਰ ਬਣ ਜਾਣਾ, ਮਿਲੀਅਨਰ ਬਣ ਜਾਣਾ, ਹੈ ਨਾ। ਇਸ ਕਰਕੇ ਰਿਕੁਐਸਟ ਆ ਭਾਈ, ਪੁੱਠੇ ਸਿੱਧੇ ਕੰਮਾਂ ਨਾਲੋਂ ਥੋੜ੍ਹਾ ਜਿਹਾ ਚੰਗੇ ਕੰਮਾਂ ਵੱਲ ਵੀ ਧਿਆਨ ਦਿਆ ਕਰੋ, ਸੋਚਿਆ ਕਰੋ, ਵਿਚਾਰਿਆ ਕਰੋ ਕਿ ਕਿੱਥੇ ਕੀ ਹੋ ਰਿਹਾ, ਕਿੱਥੇ ਕੀ ਹੋ ਰਿਹਾ। ਇੱਕ ਛੋਟੀ ਜਿਹੀ ਦੇਖੋ ਦੋ ਰੁਪਏ ਦੀ ਕਹਾਣੀ ਅਰਬਾਂ ਦੇ ਵਿੱਚ ਆ ਕੇ ਮੁੱਕਦੀ ਆ। ਸੋ ਹੋਰ ਵੀ ਬਹੁਤ ਗੱਲਾਂ ਨੇ, ਕਰਦੇ ਰਿਹਾ ਕਰਾਂਗੇ। ਅੱਜ ਬੈਠੇ ਸੀਗੇ, ਕਾਫੀ ਦਿਨਾਂ ਤੋਂ ਮੈਂ ਕੋਈ ਵੀਡੀਓ ਨਹੀਂ ਪਾਈ ਸੀਗੀ, ਸੋ ਸੋਚਿਆ ਵੀ ਚੱਲ ਇੱਥੋਂ ਹੀ ਸ਼ੁਰੂਆਤ ਕਰਦੇ ਹਾਂ, ਨਾਲੇ ਥੋੜ੍ਹਾ ਜਿਹਾ ਆਪਣੇ ਦੇਖਣ ਵਾਲਿਆਂ ਨਾਲ, ਵਿਊਅਰਸ ਦੇ ਨਾਲ ਇੱਕ ਹਿਸਾਬ ਦੇ ਨਾਲ ਗੱਲਬਾਤ ਹੀ ਹੋਗੀ। ਤੁਸੀਂ ਹੁਣ ਆਪਣੇ ਕਮੈਂਟ ਵੀ ਕਰੋਗੇ, ਤੁਹਾਡੀਆਂ ਗੱਲਾਂ ਆਉਣਗੀਆਂ। ਜੇ ਮੇਰੀ ਇਹ ਵੀਡੀਓ ਤੋਂ ਕੁਝ ਤੁਹਾਨੂੰ ਇਨਫੋਰਮੇਟਿਵ ਲੱਗਿਆ ਨਾ, ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।